ਹਾਂਜੀ, ਕੁਨਾਲ ਵਰਮਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰੀਏ, ਕੁਝ ਸਮਾਂ ਪਹਿਲਾਂ ਅਸੀਂ ਇੱਕ ਵੀਡੀਓ ਬਣਾਈ ਸੀ, ਜਿਹਦੇ ਵਿੱਚ ਅਸੀਂ ਜੋਤਿਸ਼ ਨੂੰ ਲੈ ਕੇ ਉਹਨਾਂ ਨਾਲ ਇੱਕ ਚਰਚਾ ਬਿਆਨ ਕੀਤਾ ਸੀਗਾ, ਜਿਹਦੇ ਵਿੱਚ ਸਾਨੂੰ ਬਹੁਤ ਸਾਰੇ ਕਮੈਂਟਸ ਆਏ ਸੀ, ਜਿਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਕਮੈਂਟਸ ਸੀਗੇ, ਲੋਕਾਂ ਦੇ ਵਿਆਹ ਨਹੀਂ ਹੋ ਰਹੇ, ਅਗਰ ਹੋ ਰਹੇ ਨੇ ਤਾਂ ਝਗੜੇ ਹੋ ਰਹੇ ਨੇ, ਜਾਂ ਫਿਰ ਵਿਆਹ ਤਰੀਕਾ ਕੀ ਹੈ ਕਰਨ ਦਾ, ਜਾਂ ਰੀਤੀ ਰਿਵਾਜ ਕੀ ਨੇ, ਜਾਂ ਕਿਵੇਂ ਆਪਾਂ ਨੂੰ ਵਿਆਹ ਕਰਨਾ ਚਾਹੀਦਾ ਹੈ। ਇਹ ਬਹੁਤ ਸਾਰੇ ਸਾਡੇ ਕੋਲ ਸਵਾਲ ਨੇ, ਜਿਨ੍ਹਾਂ ਸਵਾਲਾਂ ਦੇ ਜਵਾਬ ਲੈਣ ਅੱਜ ਅਸੀਂ ਦੁਬਾਰਾ ਲੁਧਿਆਣਾ ਦੇ astrologer gold medalist Davinder Verma ਜੀ ਕੋਲ ਪਹੁੰਚੇ ਹਾਂ। ਤਾਂ ਆਓ ਉਹਨਾਂ ਸਵਾਲਾਂ ਬਾਰੇ ਆਪਾਂ ਅੱਜ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਤੇ ਜਾਣਦੇ ਹਾਂ ਸਾਰੇ ਉਸ ਸਵਾਲਾਂ ਦੇ ਜਵਾਬ। ਹਾਂਜੀ, ਨਮਸਕਾਰ ਪੰਡਿਤ ਜੀ, ਕੀ ਹਾਲ ਚਾਲ?
ਨਮਸਕਾਰ ਜੀ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਗੱਲ ਕਰਾਂਗੇ, ਜਿਵੇਂ ਆਪਾਂ ਹਾਲ ਹੀ ਦੇ ਵਿੱਚ ਇੱਕ ਵੀਡੀਓ ਬਣਾਈ ਸੀ ਤੁਹਾਡੇ ਨਾਲ, ਕਿ ਉਹਦੇ ਵਿੱਚ ਜੋ ਸਾਡੇ ਕਮੈਂਟਸ ਆਏ ਸੀਗੇ ਜ਼ਿਆਦਾਤਰ, ਜਿਵੇਂ ਵਿਆਹ ਸ਼ਾਦੀਆਂ ਨਹੀਂ ਹੋ ਰਹੀਆਂ, ਕਿਵੇਂ ਵਿਆਹ ਕਰਨਾ ਚਾਹੀਦਾ ਹੈ, ਕੁੰਡਲੀ ਕਿਵੇਂ ਮਿਲਾਉਣੀ ਚਾਹੀਦੀ ਹੈ, ਕੀ ਕੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਉਹਨਾਂ ਸਾਰੇ ਸਵਾਲਾਂ ਦਾ ਅੱਜ ਤੁਸੀਂ ਸਾਨੂੰ ਜਵਾਬ ਦਿਓ ਇਸ ਪੋਡਕਾਸਟ ਦੇ ਜ਼ਰੀਏ।
ਵਿਆਹ ਦਾ ਸਿਸਟਮ ਇਹ ਹੁੰਦਾ ਹੈ ਕਿ ਜਦੋਂ ਤੁਸੀਂ ਬੱਚੇ ਦਾ ਵਿਆਹ ਕਰਨਾ ਹੈ, ਉਦੋਂ ਮੇਲ ਮਿਲਾਪ ਪਹਿਲੇ ਤਾਂ ਕਰਾਓ। ਮੇਲ ਮਿਲਾਪ ਕਰਨ ਤੋਂ ਬਾਅਦ ਜਿਹੜੇ ਵਿਦਵਾਨ ਪੰਡਤ ਜੀ ਕੋਲੇ ਜਾਂਦੇ, ਉਹਨਾਂ ਦੇ ਜੋ ਵੀ ਉਪਾਅ ਕਹੇ ਹੈ ਜਾਂ ਉਹ ਦੱਸਦੇ ਵੀ ਕਿੱਦਾਂ ਤੁਸੀਂ ਵਿਧੀ ਵਿਧਾਨ ਦੇ ਨਾਲ ਕੰਮ ਕਰਨਾ, ਉਸ ਤਰ੍ਹਾਂ ਕਰਨਾ ਚਾਹੀਦਾ। ਇੱਕ ਨੰਬਰ। ਦੂਜੇ ਨੰਬਰ ਤੇ ਤੁਹਾਡਾ ਉਹ ਕਿਹੜਾ ਅੱਛਾ ਵਿਆਹ ਦਾ ਮਹੂਰਤ ਨਿਕਲਦਾ, ਉਹ ਵੀ ਸੋਚਣਾ ਚਾਹੀਦਾ। ਉਸ ਤੋਂ ਬਾਅਦ ਤੁਸੀਂ ਜਦੋਂ ਵਿਆਹ ਕਰ ਰਹੇ ਹੋ, ਅੱਜ ਦੀ ਡੇਟ ਦੇ ਵਿੱਚ ਦਿੱਕਤਾਂ ਕਿੱਥੇ ਆ ਰਹੀਆਂ? ਕੁਝ ਜਦੋਂ ਅਸੀਂ ਬੱਚਿਆਂ ਦੇ ਪੈਲਸ ਵਿੱਚ ਜਾ ਕੇ ਵਿਆਹ ਕਰਦੇ ਹਾਂ, ਔਰ ਸਾਨੂੰ ਇਹ ਵੀ ਦੇਖਣਾ ਚਾਹੀਦਾ ਕਿ ਸਾਨੂੰ ਸੂਟੇਬਲ ਹੈ ਕਿ ਨਹੀਂ ਹੈ।
ਅੱਛਾ।
ਇੱਕ ਦੂਜੇ ਨੰਬਰ ਤੇ ਜਦੋਂ ਵਿਆਹ ਰੱਖੀਦਾ, ਆਪਾਂ ਆਪਣੇ ਵੱਡ ਵਡੇਰਿਆਂ ਨੂੰ ਮੰਨਣਾ ਚਾਹੀਦਾ।
ਹਾਂਜੀ।
ਉਹਨਾਂ ਦੀ ਜਿਹੜੀਆਂ ਰੀਤੀ ਰਿਵਾਜਾਂ ਹੈਗੀਆਂ, ਹਲਕਿਆਂ ਜਿਹਾ ਕੰਮ ਹੈ, ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ, ਉਹ ਕਰਨਾ ਚਾਹੀਦਾ। ਫਿਰ ਵਿਆਹ ਤੋਂ ਬਾਅਦ ਲੜਕੀ ਜਿਹੜੀ ਹੈ 99% ਘਰ ਤੋਂ ਫੇਰਾ ਪਾ ਕੇ ਤੋਰਨੀ ਚਾਹੀਦੀ ਹੈ।
ਅੱਛਾ ਜੀ।
ਜਦੋਂ ਲੜਕੀ ਦਾ ਤੁਸੀਂ ਵਿਆਹ ਕਰ ਰਹੇ ਹੋ, ਉਹਦੇ ਪੰਜੇਬਾਂ ਚਾਂਦੀ ਦੀਆਂ ਪਾਣ ਸਹੁਰੇ।
ਅੱਛਾ ਜੀ।
ਔਰ ਸਾਡੇ ਘਰ ਦੇ ਵਿੱਚ ਲੜਕੀ ਆਵੇ, ਸਾਡੇ ਘਰ 'ਚ ਪੈਸੇ ਦੀ ਬਰਕਤ ਹੋਵੇ।
ਅੱਛਾ ਜੀ।
ਕੁਝ ਚੀਜ਼ਾਂ ਐਸੀਆਂ ਹੈਗੀਆਂ ਐਸੀਆਂ ਜਿਹਦੇ ਨਾਲ ਘਰ ਦੇ ਵਿੱਚ ਬਰਕਤ ਪਵੇ, ਉਹ ਦੱਸੂ ਕੌਣ? ਜਿਹੜਾ ਵਿਦਵਾਨ ਬੰਦਾ ਹੋਊਗਾ, ਉਹਦੇ ਹਿਸਾਬ ਨਾਲ। ਔਰ ਅੱਜ ਦੀ ਡੇਟ ਦੇ ਵਿੱਚ ਜਦੋਂ ਅਸੀਂ ਵਿਆਹ ਸ਼ਾਦੀਆਂ ਕਰਦੇ ਹਾਂ, ਸਾਡੇ ਕੋਲ ਟਾਈਮ ਘੱਟ ਹੁੰਦਾ, ਅਸੀਂ ਕੋਈ ਰੀਤੀ ਰਿਵਾਜ ਨਹੀਂ ਕਰਦੇ, ਕੁਝ ਪੁੱਛਦੇ ਨਹੀਂ ਕਿਹੜਾ ਉਪਾਅ ਕਰਨਾ, ਕੀ ਕਰੀਏ, ਰੀਤੀ ਰਿਵਾਜ ਕੀ ਹੈ। ਔਰ ਵਿਆਹ ਤੋਂ ਹੋ ਵੀ ਜਾਂਦਾ ਵਿਆਹ, ਉਸ ਤੋਂ ਬਾਅਦ ਦੂਜੇ ਦਿਨ ਪਹਿਲੇ ਦਿਨ ਘਰ ਦੇ ਵਿੱਚ ਜਾ ਕੇ ਜਿਹੜੀ ਲੜਕੀ ਜਾਂਦੀ ਆ, ਉਹਨੂੰ ਕੀ ਕਰਨਾ ਚਾਹੀਦਾ? ਉਹ ਜੋ ਉਹਨਾਂ ਦੇ ਘਰ ਦੀ ਰੀਤਾਂ ਉਹ ਕਰਨੀ ਚਾਹੀਦੀ, ਜਿਹਦੇ ਨਾਲ ਵਿਆਹ ਸਫਲ ਹੁੰਦਾ ਹੈ।
ਅੱਛਾ ਜੀ।
ਜੀ।
ਇੱਕ ਮੇਰਾ ਕੁਐਸਚਨ ਹੋਰ ਹੈ, ਜਿਵੇਂ ਅੱਜ ਕੱਲ੍ਹ ਆਪਾਂ ਗੱਲ ਕਰੀਏ, ਬਹੁਤ ਸਾਰੇ ਘਰਾਂ ਦੇ ਵਿੱਚ ਨਾ ਜਿਵੇਂ ਵਿਆਹ ਹੁੰਦੇ ਆ, ਜਿਵੇਂ ਜ਼ਿਆਦਾ ਪੈਸਾ ਲਗਾਤਾ, ਵੱਡੇ ਵੱਡੇ ਪੈਲਸ ਬੁੱਕ ਕਰ ਲਏ, ਕੀ ਇਹ ਆਪਾਂ ਨੂੰ ਇਸੇ ਤਰੀਕੇ ਨਾਲ ਵਿਆਹ ਕਰਨਾ ਚਾਹੀਦਾ? ਇਹੀ ਕਾਰਨ ਹੁੰਦਾ ਵੀ ਅੱਜ ਕੱਲ੍ਹ ਜਿਵੇਂ ਰਿਸ਼ਤੇ ਟੁੱਟਦੇ ਜਾ ਰਹੇ ਨੇ ਜਾਂ ਤਲਾਕ ਹੁੰਦੇ ਜਾ ਰਹੇ, ਇਹੀ ਕਾਰਨ ਹੁੰਦਾ ਹੈ? ਜਾਂ ਆਪਾਂ ਨੂੰ ਵਿਆਹ ਕਿਵੇਂ ਕਰਨਾ ਚਾਹੀਦਾ, ਕੀ ਇਹ ਸਹੀ ਹੈ ਬਿਲਕੁਲ?
ਦੇਖੋ ਜੀ, ਪੁਰਾਣੇ ਜ਼ਮਾਨੇ 'ਚ ਵਿਆਹ ਹੁੰਦੇ ਸੀ, ਬਹੁਤ ਜ਼ਿਆਦਾ ਲੋਕ ਰੀਤੀ ਰਿਵਾਜ ਕਰਦੇ ਸੀ। ਅੱਜ ਦੀ ਡੇਟ ਦੇ ਵਿੱਚ ਬੜੇ ਵਿਦਵਾਨ ਬੰਦੇ ਬੈਠੇ ਅੱਜ ਵੀ ਮਹਾਮ੍ਰਿਤੁੰਜੇ ਦਾ ਜਾਪ ਵੀ ਕਰਾ ਰਹੇ ਆ ਪੰਡਤ।
ਹਾਂਜੀ।
ਠੀਕ ਹੈ ਜੀ, ਮੈਂ ਵੀ ਐਸੇ ਲਾਈਨ 'ਚ ਹੀ ਹਾਂ। ਲੇਕਿਨ ਸਭ ਤੋਂ ਉੱਤਮ ਕੀ ਹੈ ਕਿ ਅਗਰ ਤੁਸੀਂ ਲੜਕੀ ਦਾ ਵਿਆਹ ਕਰ ਰਹੇ ਹੋ, ਆਪਦੀ ਲੜਕੀ ਨੂੰ ਸੌਖੇ ਰੱਖਣਾ ਜ਼ਿਆਦਾ, ਤਾਂ ਕੇਲੇ ਦੇ ਦਰਖਤ ਆਪਦੇ ਘਰ ਦੇ ਬਾਹਰ ਸਵਾਗਤ ਵਾਸਤੇ ਲਾਓ।
ਹਾਂਜੀ, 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 ਅੱਛਾ ਜੀ।
ਅਗਰ ਪੈਲਸ ਦੇ ਬਾਹਰ ਲਾਉਂਦੇ ਹੋ ਤਾਂ ਉਹ ਹੋਰ ਵੀ ਜ਼ਿਆਦਾ ਉੱਤਮ ਹੈ।
ਹਾਂਜੀ, ਅੱਛਾ ਜੀ।
ਠੀਕ ਹੈ ਜੀ। ਹੁਣ ਚੀਜ਼ਾਂ ਤਾਂ ਬਹੁਤ ਗਿਣੀਆਂ ਜਾਂਦੀਆਂ।
ਹਾਂਜੀ।
ਲੜਕੀ ਦਾ ਜਦੋਂ ਤੁਸੀਂ ਮੈਰਿਜ ਕਰਵਾ ਰਹੇ ਹੋ, ਤੁਹਾਨੂੰ ਜਗ੍ਹਾ ਵੀ ਡਿਸਾਈਡ ਕਰਨੀ ਚਾਹੀਦੀ ਵੀ ਲਾਵਾਂ ਫੇਰੇ ਕਿੱਥੇ ਹੋਣੇ ਚਾਹੀਦੇ ਆ।
ਹਾਂਜੀ।
ਆਨੰਦ ਕਾਰਜ ਜਿਹੜੇ ਹੈ ਉਹ ਤਾਂ ਪਹਿਲੇ ਹੀ ਰੱਬ ਦਾ ਉੱਥੇ ਪੂਰਾ ਹੈ ਆਸ਼ੀਰਵਾਦ।
ਹਾਂਜੀ।
ਠੀਕ ਹੈ ਜੀ, ਉੱਥੇ ਕੋਈ ਦਿੱਕਤ ਨਹੀਂ। ਲੇਕਿਨ ਜਦੋਂ ਅਸੀਂ ਲਾਵਾਂ ਫੇਰੇ ਦਵਾਨੇ ਆ, ਸਾਨੂੰ ਉਹ ਸਭ ਤੋਂ ਪਹਿਲੇ ਜਗ੍ਹਾ ਦੇਖਣੀ ਚਾਹੀਦੀ ਹੈ। ਫਿਰ ਅੱਜ ਦੀ ਡੇਟ 'ਚ ਕੀ ਚੱਲਦਾ ਹੈ, ਕੋਈ ਵੀ ਚੀਜ਼ ਹੈ, ਜਦੋਂ ਤੁਸੀਂ ਹਵਨ ਕੁੰਡ ਬਣਾਉਂਦੇ ਹੋ, ਲੜਕੀ ਵਾਲਿਆਂ ਨੂੰ ਚਾਹੀਦਾ ਇੰਨੇ ਆਪਾਂ ਕਰੋੜਾਂ ਰੁਪਈਆ, ਲੱਖਾਂ ਰੁਪਈਆ ਵਿਆਹ 'ਚ ਖਰਚਦੇ ਹਾਂ, ਹਵਨ ਕੁੰਡ ਆਪਦਾ, ਬੇਰੀ ਦੀ ਲੱਕੜ, ਅੰਬ ਦੀ ਲੱਕੜ, ਸਾਰਾ ਸਮੱਗਰੀ ਆਪਦੇ ਹੱਥ ਨਾਲ ਤੁਸੀਂ ਖਰੀਦੋ ਔਰ ਪੂਰੀ ਨਿਧੀ ਦੇ ਨਾਲ ਤੁਸੀਂ ਬੈਠ ਕੇ ਆਪਦਾ ਹਵਨ ਕਰਵਾਓ, ਜਲਦਬਾਜ਼ੀ ਨਾ ਕਰੋ ਔਰ ਵਿਦਵਾਨ ਪੰਡਤ ਤੋਂ ਹਵਨ ਕਰਵਾਉਣਾ ਚਾਹੀਦਾ ਹੈ।
ਹਾਂਜੀ, ਅੱਛਾ ਜੀ।
ਔਰ ਜਦੋਂ ਪੰਡਤ ਜੀ ਨੂੰ ਤੁਸੀਂ ਪੈਸੇ ਦੇਣ ਲੱਗਦੇ ਹੋ, ਕੋਈ ਬੰਦਾ ਉਹਨੂੰ ਫਾਲਤੂ ਮਜ਼ਾਕ ਨਾ ਕਰੋ, ਕਿਉਂਕਿ ਉਹਦੇ ਮਨ ਦੇ ਵਿੱਚ ਜਦੋਂ ਕੋਈ ਕਿਸੇ ਦੇ ਵਿਰੁੱਧ ਗੱਲ ਨਿਕਲਦੀ ਹੈ ਤਾਂ ਲੇਕਿਨ ਉਹ ਜ਼ਿਆਦਾ ਤੌਰ ਤੇ ਜਿਹੜੇ ਬੰਦੇ ਮਜ਼ਾਕ ਕਰਦੇ ਆ, ਉਹਨਾਂ ਦਾ ਇੱਥੋਂ ਇਫੈਕਟ ਘਰਾਂ 'ਚ ਲੜਾਈਆਂ ਦਾ ਸ਼ੁਰੂ ਹੁੰਦਾ ਹੈ।
ਹਾਂਜੀ, ਹਾਂਜੀ, ਅੱਛਾ।
ਜੀ।
ਅੱਛਾ, ਜਿਵੇਂ ਆਪਾਂ ਗੱਲ ਕਰੀਏ ਹੁਣ, ਜਿਵੇਂ ਤੁਸੀਂ ਕਹਿ ਰਹੇ ਕਿ ਸਾਦੇ ਵਿਆਹ ਹੁੰਦੇ ਸੀ, ਅੱਜ ਵੀ ਕੁਝ ਲੋਕ ਇੱਦਾਂ ਦੇ ਨੇ ਜੋ ਸਾਦੇ ਵਿਆਹਾਂ ਦੇ ਵਿੱਚ ਬਹੁਤ ਜ਼ਿਆਦਾ ਯਕੀਨ ਰੱਖਦੇ ਨੇ, ਕਰ ਵੀ ਰਹੇ ਨੇ, ਲੇਕਿਨ ਫਿਰ ਵੀ ਉਹਨਾਂ ਦੇ ਪਰਿਵਾਰਾਂ 'ਚ ਵਿਆਹ ਤੋਂ ਬਾਅਦ ਝਗੜੇ, ਤਲਾਕ, ਇਹੋ ਜਿਹੀ ਨੌਬਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਉਹਦਾ ਕੀ ਕਾਰਨ ਹੈ?
ਦੇਖੋ ਜੀ, ਅਸੀਂ ਜਦੋਂ ਬੱਚੇ ਨੂੰ ਘਰੇ ਲਿਆਉਂਦੇ ਹਾਂ, ਸਾਨੂੰ ਸਭ ਤੋਂ ਪਹਿਲੇ ਨੰਬਰ ਤੇ ਇਹ ਪੁੱਛਣਾ, ਜਾਂ ਤਾਂ ਵੱਡਾ ਬਜ਼ੁਰਗ ਜੋ ਕਵੇ ਇੱਕ ਬੰਦੇ ਦੀ ਗੱਲ ਮੰਨੋ। ਜਦੋਂ ਅਸੀਂ ਵਿਆਹ ਕਰਦੇ ਹਾਂ, ਨਨਾਣ ਨੇ ਕੁਛ ਕਹਿਣਾ ਹੈ, ਭਰਜਾਈ ਨੇ ਕੁਛ ਕਹਿਣਾ ਹੈ, ਮਾਂ ਨੇ ਕੁਛ ਕਹਿਣਾ ਹੈ, ਪਿਓ ਨੇ ਕੁਛ ਕਹਿਣਾ ਹੈ, ਜੇਠ ਨੇ ਕੁਛ ਕਹਿਣਾ ਹੈ।
ਹਾਂਜੀ।
ਜਦੋਂ ਜਾਂ ਤਾਂ ਤੁਸੀਂ ਕਿਸੇ ਵਿਦਵਾਨ ਪੰਡਤ ਜੀ ਤੋਂ ਪੁੱਛੋ ਵੀ ਸਾਡੇ ਘਰ ਦੇ ਇਸ ਬੱਚਿਆਂ ਦਾ ਕਿਹੜੀ ਜਗ੍ਹਾ ਤੇ ਅਸੀਂ ਕਰਾਈਏ ਸੌਣ ਦਾ ਸਿਸਟਮ ਔਰ ਕਿੱਦਾਂ ਅਸੀਂ ਚੱਲੀਏ।
ਹਾਂਜੀ,
ਅਗਰ ਕਿਸੇ ਨੂੰ ਤੁਸੀਂ ਨਹੀਂ ਮੰਨਣਾ, ਪੁਰਾਣੇ ਜ਼ਮਾਨੇ 'ਚ ਆ ਜਾਓ, ਜੋ ਬਜ਼ੁਰਗ ਕਹਿੰਦੇ ਆ ਉਸ ਹਿਸਾਬ ਨਾਲ ਚੱਲੋ ਤੇ ਤੁਹਾਡੀ ਕਦੇ ਵੀ ਦਿੱਕਤ ਪੈਦਾ ਨਹੀਂ ਹੁੰਦੀ। ਔਰ ਜਿਹੜੀ ਲੜਕੀ ਨਵੀਂ ਨਵੀਂ ਵਿਆਹੀ ਹੁੰਦੀ ਹੈ, ਉਹਨੂੰ ਘੱਟ ਤੋਂ ਘੱਟ ਮੇਰੇ ਹਿਸਾਬ ਦੇ ਨਾਲ ਜਦ ਤੱਕ ਉਸਦੇ ਬੱਚਾ ਨਹੀਂ ਹੁੰਦਾ, ਉਹਨੂੰ ਆਪਦੇ ਘਰ ਦੇ ਵਿੱਚ, ਨੋਟ ਕਰਨ ਵਾਲੀ ਗੱਲ ਹੈ, ਆਪਦੇ ਘਰ ਦੇ ਵਿੱਚ ਉਹਨੂੰ ਸਿਰ ਢੱਕ ਕੇ ਰਹਿਣਾ ਚਾਹੀਦਾ।
ਹਾਂਜੀ, ਹਾਂਜੀ,
ਔਰ ਖਾਸ ਤੌਰ ਤੇ ਜਿਹੜੇ ਵੱਡੇ ਬੰਦੇ ਆ ਉਹਨਾਂ ਸਾਹਮਣੇ ਤਾਂ ਜ਼ਿਆਦਾ ਸਿਰ ਢੱਕਿਆ ਹੋਵੇ, 100% ਰਸੋਈ 'ਚ ਵੜਨ ਲੱਗੇ ਵੀ ਢੱਕਿਆ ਹੋਵੇ, ਜਿਹਦੇ ਨਾਲ ਕਿ ਤੁਹਾਡੇ ਆਉਣੇ ਵਾਲੇ ਬੱਚੇ ਜਿਹੜੇ ਆ ਉਹ ਬੜੇ ਅੱਛੇ, ਔਰ ਉਸ ਤੋਂ ਬਾਅਦ ਤੁਹਾਡੇ ਕੋਲ ਪੈਸੇ ਦੀ ਬਰਕਤ ਰਹੂਗੀ, ਘਰ 'ਚ ਕਲੇਸ਼ ਘਟੂਗਾ। ਇਹ ਛੋਟੇ ਜਿਹੇ ਉਪਾਅ ਨਾਲ, ਇਹ ਕਿਸੇ ਕਿਤਾਬ ਦਾ ਫਾਰਮੂਲਾ ਨਹੀਂ, ਇਹ ਪ੍ਰੈਕਟੀਕਲ ਸਾਡਾ ਫਾਰਮੂਲਾ ਹੈ।
ਹਾਂਜੀ। ਅੱਛਾ ਜੀ। ਜਿਵੇਂ ਕਿ ਸਵਾਲ ਸਾਡੇ ਕੋਲ ਬਹੁਤ ਨੇ ਕਾਫੀ, ਲੇਕਿਨ ਇੱਕ ਸਵਾਲ ਹੋਰ ਆਇਆ ਸਾਡੇ ਕੋਲ, ਇੱਕ ਅਹਿਮ ਸਵਾਲ ਹੈ ਜਿਹਦਾ ਕਿ ਮੈਨੂੰ ਵੀ ਜਵਾਬ ਸ਼ਾਇਦ ਨਹੀਂ ਪਤਾ, ਤੁਹਾਡੇ ਕੋਲ ਮਿਲ ਸਕਦਾ ਹੈ।
ਜਿਵੇਂ ਆਪਾਂ ਜਦੋਂ ਕੁੜੀ ਤੋਰਦੇ ਹਾਂ ਵਿਆਹ ਤੋਂ ਬਾਅਦ ਘਰੋਂ, ਹਨਾ, ਡੋਲੀ ਤੋਰਦੇ ਹਾਂ, ਆਪਾਂ ਨੂੰ ਕੁੜੀ ਨੂੰ ਕੀ ਦੇਣਾ ਚਾਹੀਦਾ ਪੇਕੇ ਪਰਿਵਾਰ ਵੱਲੋਂ ਕਿ ਕੁੜੀ ਆਪਣੇ ਸਹੁਰੇ ਪਰਿਵਾਰ ਜਾ ਕੇ ਸੁਖੀ ਵਸ ਜੇ, ਉਹਦੇ ਵਾਸਤੇ ਦੱਸੋ ਤੁਸੀਂ।
ਸਭ ਤੋਂ ਪਹਿਲੇ ਨੰਬਰ ਤੇ ਅੱਜ ਦੀ ਡੇਟ 'ਚ ਘਰ ਕਿੱਥੋਂ ਖਰਾਬ ਹੁੰਦੇ ਆ? ਮਾਂ ਜਿਹੜੀ ਹੈ ਧੀ ਨੂੰ ਫੋਨ ਤੇ ਫੋਨ, ਇੱਕ ਇੱਕ ਸਲਾਹ, ਇੱਕ ਇੱਕ ਗੱਲ ਉਹਨੂੰ ਸਮਝਾਣੀ ਹੈ ਵੀ ਤੇਰੇ ਘਰੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਇਹ ਬੜੀ ਜ਼ਰੂਰੀ ਚੀਜ਼ ਹੈ। ਬਹੁਤ ਵਧੀਆ ਗੱਲ ਕੀਤੀ। ਸਭ ਤੋਂ ਪਹਿਲੇ ਨੰਬਰ ਤੇ ਲੜਕੀ ਨੂੰ ਜਦੋਂ ਤੁਸੀਂ ਘਰੋਂ ਵਿਦਾ ਕਰਨਾ ਹੈ, ਉਦੋਂ ਉਸ ਬੱਚੇ ਦੇ ਪੈਰਾਂ ਦੀ ਸਨੈਪ ਲੈ ਕੇ ਆਪਦੇ ਘਰੇ ਰੱਖੋ, ਤਾਂ ਕਿ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਬਰਕਤ ਖਤਮ ਨਾ ਹੋਵੇ।
ਅੱਛਾ ਜੀ। ਜੀ।
ਕਿਉਂਕਿ ਤੁਹਾਡੇ ਘਰ ਚੋਂ ਲਕਸ਼ਮੀ ਜਾ ਰਹੀ ਹੈ, ਦਿੱਕਤ ਆਊਗੀ।
ਅੱਛਾ ਜੀ।
ਠੀਕ ਹੈ ਜੀ। ਕੁਝ ਆਪਾਂ ਵੈਸੇ ਵੀ ਪੈਸੇ ਸਾਰੇ ਖਰਚ ਦਿੰਦੇ ਲੜਕੀ ਦੇ ਵਿਆਹ ਤੇ।
ਹਾਂਜੀ।
ਦੋਨੇ ਚੀਜ਼ਾਂ ਹੋ ਗਈਆਂ।
ਹਾਂਜੀ।
ਲੜਕੀ ਨੂੰ ਜਾਣ ਲੱਗੇ ਇੱਕ ਗਾਗਰ ਦਵੋ, ਸਰਾਹੀ ਟਾਈਪ, ਜਿਹਨੂੰ ਆਪਾਂ ਟੋਕਣੀ ਕਹਿ ਦਿੰਦੇ ਪੁਰਾਣੇ ਜ਼ਮਾਨੇ 'ਚ।
ਅੱਛਾ ਜੀ।
ਰਾਜਸਥਾਨ 'ਚ ਸਾਡੇ ਟੋਕਣੀ ਕਹਿੰਦੇ ਉਹਨੂੰ ਅਸੀਂ, ਕਿਉਂਕਿ ਮੇਰਾ ਜਨਮ ਰਾਜਸਥਾਨ ਦਾ ਹੈ।
ਠੀਕ ਹੈ ਜੀ। ਅੱਛਾ ਅੱਛਾ।
ਔਰ ਉਹਦਾ ਜਿੰਨਾ ਮੂੰਹ ਪਤਲਾ ਹੋਊਗਾ, ਉਹ ਚੀਜ਼ ਦਵੋ, ਉਹਦੇ 'ਚ ਚਾਵਲ ਪਾ ਕੇ ਲੜਕੀ ਜਦੋਂ ਘਰੋਂ ਜਾ ਰਹੀ ਹੈ ਉਹਨੂੰ ਨਾਲ ਦੇ ਦਿਓ, ਸ਼ਗਨ ਪਾ ਦਿਓ, ਉਹਨੂੰ ਦੇ ਦਿਓ, ਆਪਦੇ ਘਰੇ ਜਾ ਕੇ ਚਾਵਲ ਆਪਦੇ ਬਣਾ ਕੇ ਖਾ ਸਕਦੇ ਆ।
ਹਾਂਜੀ।
ਔਰ ਜਿਹੜੀ ਟੋਕਣੀ ਹੈ ਉਹਦੇ 'ਚ ਪਾਣੀ ਪਾ ਕੇ ਪਾਣੀ ਪੀ ਸਕਦੇ ਆ। ਉਸ ਤੋਂ ਬਾਅਦ ਉਹ ਬੱਚਾ ਜਿਹੜਾ ਹੈ ਆਪਦੇ ਪੇਕੇ ਸਹੁਰਿਆਂ ਦੀ ਨਿੰਦਿਆ ਚੁਗਲੀ ਨਹੀਂ ਕਰਦੇ।
ਅੱਛਾ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਕਈ ਤਰ੍ਹਾਂ ਦੇ ਮੈਂ ਹੋਰ ਸਵਾਲ ਦੇਖਦਾ ਆ ਕਿ ਲੋਕ ਜਿਹੜੇ ਹੈ ਇਹਨਾਂ ਚੀਜ਼ਾਂ ਨਹੀਂ ਮੰਨਦੇ। ਮੇਰੇ ਹਿਸਾਬ ਨਾਲ ਅੱਜ ਤੱਕ ਅਸੀਂ ਜਿੰਨੇ ਵੀ ਉਪਾਅ ਕਰਾਏ ਆ ਲੋਕਾਂ ਨੂੰ, ਉਹ ਇਹ ਇਫੈਕਟ ਉਹਨਾਂ ਦੀਆਂ ਲੜਕੀਆਂ ਨੂੰ 100% ਠੀਕ ਰਿਹਾ।
ਅੱਛਾ ਜੀ। ਇੱਕ ਸਵਾਲ ਸਾਡਾ ਹੋਰ ਹੈਗਾ ਕਿ ਕਈ ਵਾਰੀ ਨਾ ਵਿਆਹ ਹੁੰਦਾ ਔਰ ਵਿਆਹ ਹੋਣ ਤੋਂ ਬਾਅਦ ਕੁਝ ਪਰਿਵਾਰ ਤਾਂ ਹੁੰਦਾ ਇੱਕੋ ਦਮ ਐ ਆਸਮਾਨ ਦੀ ਬੁਲੰਦੀਆਂ 'ਚ ਹੋ ਜਾਂਦੇ ਆ ਵੀ ਵਪਾਰ ਵੀ ਵਧੀਆ ਚੱਲ ਪੈਂਦਾ ਹੈ, ਰਿਸ਼ਤੇ ਵੀ ਵਧੀਆ ਬਣਦੇ, ਲੇਕਿਨ ਕੁਝ ਇੱਕੋ ਦਮ ਡਾਊਨਫਾਲ ਆ ਜਾਂਦਾ, ਲਾਈਕ ਜਿਵੇਂ ਬਿਜ਼ਨਸ ਵੀ ਬੰਦ ਹੋ ਜਾਂਦਾ ਹੈ, ਕਲੇਸ਼ ਵੀ ਸ਼ੁਰੂ ਹੋ ਜਾਂਦਾ ਹੈ। ਉਹ ਕਾਹਤੋਂ ਹੁੰਦਾ ਤੇ ਉਹਦਾ ਕੀ ਉਪਾਅ ਹੈ, ਉਹਦੇ ਬਾਰੇ ਸਾਨੂੰ ਦੱਸੋ।
ਜਿਹੜਾ ਵੀ ਸਾਡੇ ਕੋਲੇ ਜਦੋਂ ਕੁੰਡਲੀ ਕੋਈ ਆਂਦੀ ਜਾਂ ਦੇਖਦੇ, ਅਸੀਂ ਇੱਕ ਚਾਂਦੀ ਦੀ ਇੱਟ ਤਿਆਰ ਕਰਦੇ ਹਾਂ।
ਅੱਛਾ ਜੀ।
ਕਈ ਵਾਰੀ ਬਹੁਤ ਐਸੇ ਘਰ ਦੇਖੇ ਜਿਹੜੇ ਕਿ ਵਿਆਹ ਤੋਂ ਬਾਅਦ ਡਾਊਨਫਾਲ ਆ ਜਾਂਦਾ, ਉਹਨਾਂ ਦੇ ਘਰੇ ਇੱਕ ਟਾਈਮ ਦੀ ਰੋਟੀ ਨਹੀਂ ਹੁੰਦੀ, ਕਰੋੜਾਂਪਤੀ ਬੰਦੇ ਹੁੰਦੇ ਆ ਔਰ ਕੁਝ ਸਾਲਾਂ ਦੇ ਵਿੱਚ, 2-4 ਸਾਲਾਂ ਦੇ ਵਿੱਚ ਮਿੱਟੀ ਹੋ ਜਾਂਦੇ ਆ।
ਹਾਂਜੀ।
ਉਹਨਾਂ ਵਾਸਤੇ ਇੱਕ ਅਸੀਂ ਚਾਂਦੀ ਦੀ ਇੱਟ ਤਿਆਰ ਕਰਦੇ ਹਾਂ।
ਜੀ।
ਉਹ ਸਾਡੇ ਆਪ ਦੇ ਹਿਸਾਬ ਨਾਲ ਅਸੀਂ ਕਰਦੇ ਹਾਂ, ਮੂਲ ਮੰਤਰ ਦੇ ਨਾਲ ਜਾਪ ਕੀਤਾ, ਸਭ ਕੁਝ ਕਰਕੇ ਬਣਾ ਕੇ ਦਿੰਦੇ ਹਾਂ। ਉਹ ਅਸੀਂ ਜਦੋਂ ਲੜਕੀ ਹੈ ਉਹਨੂੰ ਅਸੀਂ ਜਾਂ ਤਾਂ ਲੜਕੇ ਦੇ ਭਰਾ ਕੋਲੋਂ ਤੇ ਜਾਂ ਫਾਦਰ ਕੋਲੋਂ ਉਹਨੂੰ ਵਿਦ ਪੈਸਿਆਂ ਸਮੇਤ ਗਿਫਟ ਦਵਾਉਂਦੇ ਹਾਂ, ਝੋਲੀ 'ਚ ਪਵਾਉਂਦੇ ਹਾਂ, ਨਾਲ ਸ਼ਗਨ ਪੈਸਿਆਂ ਦਾ ਪਵਾਉਂਦੇ ਹਾਂ। ਉਹਨੂੰ ਲੜਕੀ ਨੂੰ ਅਸੀਂ ਕਹਿੰਦੇ ਕਿ ਇਹਨੂੰ ਤੂੰ ਸਾਰੀ ਜ਼ਿੰਦਗੀ ਵੇਚਣਾ ਨਹੀਂ, ਆਪਦੇ ਘਰੇ ਰੱਖਣਾ ਔਰ ਇੱਕ ਨਾਲ ਯੰਤਰ ਤਿਆਰ ਕਰਕੇ ਦੇਈਦਾ।
ਜੀ। ਹਾਂਜੀ।
ਅੱਜ ਤੱਕ ਅਸੀਂ ਜਿੰਨੇ ਵੀ, ਮੇਰੇ ਖਿਆਲ 'ਚ ਮੈਂ ਜ਼ਿਆਦਾ ਤਾਂ ਨਹੀਂ ਕਹੂੰਗਾ, 500-700 ਮੇਰੇ ਐਸੇ ਮੇਰੇ ਸਾਹਮਣੇ ਹੈ ਬੱਚੇ ਜਿਹੜੇ ਆਪਦੇ ਘਰੇ ਬਹੁਤ ਸੌਖੇ ਹੈ ਔਰ ਮੇਰੇ ਹਿਸਾਬ ਨਾਲ ਉਹਨਾਂ ਨੇ ਆਪਦੇ ਬੱਚੇ ਵੀ ਵਿਆਹ ਲਏ, ਲੇਕਿਨ ਉਹਨਾਂ ਕੋਲੇ ਪੈਸੇ, ਜਿਹਦੇ ਕੋਲੇ ਲੱਖ ਰੁਪਈਆ ਕਰੋੜਾਪਤੀ ਬਣ ਗਿਆ, ਕਰੋੜਪਤੀ ਖਰਬਪਤੀ ਬਣ ਗਿਆ।
ਹਾਂਜੀ। ਹਾਂਜੀ।
ਇਹ ਸਾਡਾ ਜਿਹੜਾ ਸਿਸਟਮ ਜਿੱਥੇ ਵੀ ਅਸੀਂ ਕੀਤਾ ਉਹਨੂੰ ਬਹੁਤ ਫਾਇਦੇਮੰਦ ਹੋਇਆ।
ਔਰ ਜਦੋਂ ਅਸੀਂ ਦੋਨੇ ਕੁੰਡਲੀਆਂ ਦੇਖਦੇ ਹਾਂ, ਉਦੋਂ ਇਹ ਦੱਸ ਦਿੰਦੇ ਵੀ ਤੁਹਾਨੂੰ ਲੋੜ ਹੈ ਜ਼ਿਆਦਾ ਕਿ ਨਹੀਂ। ਇਹ ਕੁੰਡਲੀ ਤੋਂ ਵੀ ਪਤਾ ਲੱਗ ਜਾਂਦਾ। ਕੋਈ ਇਹ ਨਹੀਂ ਕਿ ਅਸੀਂ ਹਰ ਇੱਕ ਨੂੰ ਦਈਏ।
ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ, ਅੱਜ ਕੱਲ੍ਹ ਇੱਕ ਹੋਰ ਵੀ ਕਮੈਂਟਸ ਆ ਰਹੇ ਨੇ, ਜਿਵੇਂ ਕਿ ਉਹ ਕਹਿੰਦੇ ਆ ਨਾ ਕਿ ਝੱਟ ਮੰਗਣੀ ਤੇ ਪੱਟ ਵਿਆਹ। ਤਾਂ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਪਹਿਲਾਂ ਅੱਜ ਅਸੀਂ ਇੱਕ ਤੁਹਾਡੇ ਤੋਂ ਉਪਾਅ ਜਾਣਨਾ ਚਾਹੁੰਦੇ ਵੀ ਜਿਨ੍ਹਾਂ ਲੋਕਾਂ ਦੇ ਜਿਵੇਂ ਵਿਆਹ ਨਹੀਂ ਹੋ ਰਹੇ, ਸਾਡੇ ਕੋਲ ਇਹ ਵੀ ਕਮੈਂਟਸ ਬਹੁਤ ਆ ਰਹੇ ਨੇ, ਤੇ ਉਹ ਕਹਿੰਦਾ ਵੀ ਇਦਾਂ ਦਾ ਸਿਸਟਮ ਹੋ ਜਾਏ, ਇਦਾਂ ਦਾ ਉਪਾਅ ਹੋ ਜਾਏ ਕਿ ਝੱਟ ਮੰਗਣੀ ਤੇ ਪੱਟ ਵਿਆਹ। ਕੋਈ ਇਹੋ ਜਿਹਾ ਜਾਂਦੇ ਜਾਂਦੇ ਅੱਜ ਉਪਾਅ ਦੱਸ ਕੇ ਜਾਓ, ਕੋਈ ਰੈਮਡੀ ਦੱਸ ਕੇ ਜਾਓ ਸਾਡੇ ਦਰਸ਼ਕਾਂ ਨੂੰ, ਤਾਂ ਜੋ ਇਸ ਤੋਂ ਇਲਾਵਾ ਜਦੋਂ ਆਪਾਂ ਵੀਡੀਓ ਪਾਈਏ ਤਾਂ ਹੋਰ ਵੀ ਜੋ ਆਪਣੇ ਕੋਲ ਸਵਾਲ ਆਉਂਦੇ, ਕਮੈਂਟਸ ਆਉਂਦੇ, ਆਪਾਂ ਉਹਨਾਂ ਦੇ ਵੀ ਨੈਕਸਟ ਪੋਡਕਾਸਟ ਦੇ ਵਿੱਚ ਜਵਾਬ ਦੇ ਸਕੀਏ।
ਚਨੇ ਦੀ ਦਾਲ ਦੁੱਧ 'ਚ ਭਿਉਂ ਕੇ ਕਿਸੇ ਵੀ ਤੁਸੀਂ ਘੋੜੇ ਨੂੰ ਖਵਾਓ। ਠੀਕ ਹੈ ਜੀ। ਜੇ ਤਾਂ ਹੈਗੇ ਆ ਲੇਡੀਜ਼, ਜੈਂਟਸ ਹੈ ਤੇ ਘੋੜੀ ਨੂੰ।
ਅੱਛਾ ਜੀ।
ਠੀਕ ਹੋ ਗਿਆ ਜੀ। ਦੂਜੇ ਨੰਬਰ ਤੇ ਬਾਣ ਲੈ ਲੈਣਾ ਮੰਜੇ ਦਾ। ਪੁਰਾਣੇ ਟਾਈਮ ਦੇ ਇੱਕ ਨਾਰੀਅਲ ਬਾਣ ਹੁੰਦਾ, ਇੱਕ ਦੂਜਾ ਬਾਣ ਹੁੰਦਾ। ਦੂਸਰੇ ਬਾਣ ਦੇ ਛੋਟੇ ਛੋਟੇ ਪੀਸ ਕਰਕੇ ਚਰਸਤੇ ਦੇ ਵਿੱਚ ਸ਼ਾਮ ਦੇ ਟਾਈਮ ਤੁਸੀਂ ਸਿੱਟੋ। ਦੋ ਸ਼ਨੀਵਾਰ, ਦੋਨੇ ਸ਼ਨੀਵਾਰ ਜੇਠੇ ਹੋਣ, ਤੇ ਇਹਦੇ ਨਾਲ ਝੱਟ ਮੰਗਣੀ ਤੇ ਪੱਟ ਵਿਆਹ ਵਾਲਾ ਉਪਾਅ ਇਹ ਹੈ। ਜੈ ਸ਼੍ਰੀ ਰਾਮ।